ਬਣ ਕੇ ਰਹਿਣਾ ਰਹਿਣਾ ਏ। ਜਿੱਡਾ ਮੋਟੇ ਦਾ ਲੈਣੀ ਆ ਗਾੜੀ ਤੇ ਪਲੇਟਾਂ ਹੀ ਨਹੀਂ ਬਿੱਲ ਕੀਤੀਆਂ।
ਹੁਣ
ਕਿੱਧਰੋਂ ਸੱਦ ਲਿਆਂਦਾ ਕਹਿੰਦੇ, ਇਹ ਨਹੀਂ ਆਇਆ ਹੋਇਆ ਕਹਿੰਦੇ ਚੋਪਰ ਕਹਿੰਦੇ। ਉਹ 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 ਬਗਰੀ ਕਰੀ
ਬਾਕੀ ਖੁਸ਼ ਰਹੋ।
ਵੀ। ਮਿੱਤਰੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਹੋਪ ਕਰਦੇ ਤੁਸੀਂ ਜਾਣੇ ਵਧੀਆ ਹੋਵੋਗੇ। ਤੇ ਅੱਜ ਤੁਹਾਨੂੰ ਪਤਾ ਹੀ ਹੈ ਜਿੱਦਾਂ ਹਨਾ ਆਪਣੇ ਬਰਾਤ ਆ, ਤੇ ਆਪਾਂ ਉੱਠ ਗਏ ਸੀ ਹਨਾ, ਬਹੁਤ ਟਾਈਮ ਪਹਿਲਾਂ ਤੇ ਉੱਠੇ ਹੋਏ ਆ।
ਹਾਏ,
ਤੇ ਬਾਕੀ ਅੱਜ ਬਰਾਤ ਆ ਨਾ, ਤੇ ਆਪਾਂ ਰੈਡੀ ਸ਼ੈਡੀ ਰੈਡੀ ਸ਼ੈਡੀ ਆਪਾਂ ਹੋ ਕੇ ਤੁਹਾਨੂੰ ਦਿਖਾਵਾਂਗੇ ਲੁੱਕ।
ਹੁਣ ਲੱਗੇ ਰੈਡੀ,
ਤੇ ਬਾਕੀ ਸਾਡੇ ਬਲੌਗ ਨਾਲ ਬਣੇ ਰਹੋ। ਹੁਣ ਆਪਾਂ ਤੁਹਾਨੂੰ ਦਿਖਾਉਣਾ ਥੋੜਾ ਜਿਹਾ ਮਾਹੌਲ ਸ਼ਾਲ। ਤੇ ਗੱਡੀ ਆਪਣੀ ਬਾਹਰ ਖੜੀ ਆ।
ਸਾਡੇ ਗਾਹ ਹੀ ਪਾਇਆ ਪਿਆ।
ਉਹ ਰੈਡੀ, ਉੱਠ ਖੜ, ਜਾਣਾ ਨੀ ਬਰਾਤ? ਡੈਡੀ ਦਾ ਬਲੈਕ ਹੀ ਦੇਖਿਆ। ਡੈਡੀ ਡੈਡੀ ਬਲੈਕ ਹੀ ਨਾ ਦੇਖਿਆ ਕਰ, ਚੁੱਪ ਨੀਂਦਰੇ ਜਾ ਕਰ ਜਾ, ਸਰੀਰ ਬਣਾ ਲੈ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਤੇ ਆਪਾਂ ਹੋ ਗਏ ਰੈਡੀ ਸ਼ੈਡੀ। ਦੱਸ ਦੋ ਲੁੱਕ ਕਿੱਦਾਂ ਹੀ ਲੱਗਦੀ ਆ। ਤੇ ਸੋਨੂੰ ਹੋ ਰਿਹਾ ਰੈਡੀ, ਤੇ ਆਪਾਂ ਉਹਨੂੰ ਮਤਲਬ ਬਹੁਤ ਟਾਈਮ ਲੱਗੂਗਾ, ਤੇ ਮਿਲਦੇ ਆ ਆਪਾਂ ਅੱਗੇ।
ਹਾਂਜੀ, ਤੇ ਹੁਣ ਆਪਾਂ ਹੋ ਗਏ ਸੀ ਰੈਡੀ ਤੇ ਹੁਣ ਚੱਲੇ ਆ। ਸਾਰੀ ਫੈਮਿਲੀ ਬੈਠੀ ਹੋਈ ਆ। ਲੇਟ ਹੋ ਗਏ ਨਾ ਆਪਾਂ।
ਲੇਤ ਕਲਾਸ ਆ ਤੁਸੀਂ।
ਲਓ ਜੀ, ਆਪਾਂ ਪਹੁੰਚ ਗਏ ਆ, ਬਸ ਥੋੜੇ ਕੁ ਦੂਰ ਰਹਿ ਗਿਆ।
ਹਾਂ ਬਈ ਮਿੱਤਰੋ, ਮਾਹੌਲ ਸੈੱਟ ਆ,
ਮਾਹੌਲ ਤਾਂ ਪੂਰਾ ਬੇਬੀ।
ਮਾਹੌਲ ਪੂਰਾ ਬੇਬੀ ਬੇਬੀ
ਸੰਗਤ ਪਹੁੰਚੀ ਨਹੀਂ, ਸੰਗਤ ਆ ਗਈ।
ਉਹ ਚੱਕ ਦੀ ਵੇ ਵੈਰੀ ਚੱਕ ਕੇ ਲੈ ਜਾਂਦੇ, ਜਿਵੇਂ ਐਨਕੇ ਕਦੇ ਉੱਤੇ ਚੱਕ ਦੀ ਵੇ ਵੈਰੀ ਚੱਕ ਕੇ ਲੈ ਜਾਂਦੇ।
ਪਟਾਪਾ ਮੁੰਡੇ ਕਹਿੰਦੇ ਐਨਕ ਉਣਕ ਲੱਗ ਕਾਇਮ ਹੈ ਪੂਰੇ, ਬਣਿਆ ਸਰੀਰ ਹੈ।
ਨਾਗਣੀ ਖਾਧੀ ਆ ਬਈ।
ਖਾਧੀ ਨਾ ਕਿਣੇ ਓਕੇ ਕੰਮ ਯਾਰ, ਇੰਨੀ ਨਹੀਂ ਖਾਧੀ ਨੇ ਸਾਰਿਆਂ ਦੀ।
ਮਿਲੀ ਇੰਨੀ ਇੰਨੀ ਸਾਨੂੰ
ਨਹੀਂ ਨਹੀਂ ਨਹੀਂ, ਬਾਕੀ ਆਪਾਂ ਤੁਹਾਨੂੰ ਉੱਥੇ ਜਾ ਕੇ ਮਾਹੌਲ ਸ਼ਾਲ
ਇੰਨੀ ਕਿੱਦੀ ਦਿੱਤੀ
ਮੈਂ ਵੀ ਖਾਧੀ ਆ ਯਾਰ ਇਹਨਾਂ ਨੇ।
ਦਿਖਾਉਂਦੇ ਆ।
ਐਨਕ ਲੱਗੀ ਹੋਈ ਆ ਬਾਬੇ
ਹੋਰ ਯਾਰ, ਬਾਕੀ ਫੁੱਲਾਂ ਵਾਲੀ ਗੱਡੀ ਤੇ ਟੱਪ ਗਈ ਅੱਗੇ, ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਬੰਦੇ।
ਅੱਖਾਂ ਲਾਲ ਆ ਪੂਰੀਆਂ।
ਦੇਖੋ ਆਪਣੇ ਮਾਹੌਲ ਸੈੱਟ ਆ ਪੂਰਾ, ਬੈਠੇ ਆ ਸ਼ੋਬਰ, ਮਾਹੌਲ ਪੂਰਾ ਬੇਬੀ ਪੂਰਾ ਹੈਵੀ ਹੋਇਆ ਪਿਆ ਕੰਮ ਹੈ।
ਮਾਹੌਲ ਪੂਰਾ ਬੇਬੀ।
ਇੱਕ ਗੱਡੀ ਉਹ ਆਉਂਦੀ ਮਗਰ ਧੂੜਾਂ ਪੱਟਦੀ।
ਸਿਰੇ ਲਾ ਰੱਖਿਆ ਮੈਂ ਕਿਹਾ ਸਿਰੇ
ਫਾਸਲਾ ਤੋਂ ਪਾਉਂਦਾ ਵੇਖੀ ਗਿਆ ਜਾਂਦਾ।
ਆਪਾਂ ਮਿਲਦੇ ਆ ਫਿਰ ਮਿੱਤਰੋ ਆਪਾਂ ਅੱਗੇ।
ਕੰਮ ਕੀ ਹੋਇਆ ਪਿਆ ਬਾਬੇ ਫੁੱਲ ਕੰਨ ਫੁੱਲ ਕਰਾਂਗੇ।
ਉਹਨਾਂ ਟਾਈਮ ਆਪਣੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਦੱਬ ਕੇ ਕਰ ਦਿਓ। ਤੇ ਬਾਕੀ ਤੁਸੀਂ ਆਹ ਬੰਦੇ ਦਾ ਜਾਣਦੇ ਆ, ਕੋਈ ਲੰਗਰ ਨਹੀਂ ਛੱਡਦਾ ਏ।
ਬਾਕੀ ਭੋਲੇ ਨੂੰ ਵੀ ਜਾਣਦੇ ਹੋ।
ਤੇ ਭੋਲੇ ਨੂੰ ਤੁਸੀਂ ਦੇਖ ਹੀ ਲਿਆ ਰਾਤ ਨੱਚਦੇ ਨੂੰ ਹਨਾ, ਸਿਰਾ ਲਾਈ ਆ ਭੋਲੇ ਨੇ।
ਭੋਲਾ ਬਈ ਇਹ ਬੰਦਾ ਚੀੜਾ ਮੜਾ ਆ।
ਬੰਦਾ ਡਰਾਈਵਰ ਵਾਲਾ ਚੀੜਾ ਯਾਰ ਆਪਣਾ ਉਹ ਬੈਠਾ ਭੋਲਾ ਬੰਦਾ ਬਾਹਲਾ ਚੀੜਾ ਨਾ ਯਾਰ
ਦਾ ਚੀੜਾ ਬਹੁਤ ਆ,
ਹਾਂ,
ਬਾਹਲਾ ਜਿਹੜਾ ਬੰਦਾ ਬਈ।
ਬਾਹਲਾ।
ਜਾਨ ਜੂਨ ਤਾਂ ਵੀ ਅੰਨੇ ਆ, ਪੰਜਾਹ ਤੇ ਗਿਆਰਾਂ ਨੂੰ ਪਿੱਛੇ ਸਿੱਟਦੇ ਆ।
ਟਰਾਲੀ ਤੇਰੇ ਯਾਰ ਨੇ ਇਕੱਲੇ ਨੇ ਭਰਤੀ ਉਹਦੇ ਨਾ।
ਹਾਂ,
ਆਹ ਸਾਡਾ ਡੈਡੀ ਬੈਠਾ ਇਦੂ ਬੰਦਾ ਚੀੜਾ ਦੇਖੋ, ਆਹ ਬੰਦਾ ਚੀੜਾ।
ਇਤਨਾ ਸਨਾਟਾ ਹੀ ਹੈ, ਸ਼ਾਂਤ ਇਹ ਤੋਂ ਬੈਠੇ ਸਾਰੇ ਯਾਰ।
ਗਾਣਾ ਨਹੀਂ ਚੱਲਦਾ ਹੁਣ ਸਾਡਾ।
ਸ਼ਾਂਤ ਹੁਣ ਗਾਣਾ ਚੱਲਣਗੇ, ਫੇਰ ਮਾਹੌਲ ਮੂਲ ਬਣੂਗਾ,
ਗਾਣਾ ਗੁਣਾ ਲਾਉਣਾ ਹਟ ਲੈ ਯਾਰ, ਸ਼ਾਂਤ ਬੈਠਾ ਮਿਸਤਾ ਜਮਾ।
ਗਾਣਾ ਉਹੀ ਨਾ ਲੱਗੀ ਜਾਂਦਾ ਸੀ।
ਫੇਰ ਮਾਹੌਲ ਮੂਲ ਬਣੂਗਾ ਬਈ।
ਡੀਜੇ ਵਾਲੇ ਭਾਈ ਹੈ।
ਮਾਹੌਲ ਸ਼ਾਲ ਓਕੇ ਕਰੋ ਨਾ ਯਾਰ। ਦੂਜੀ ਗੱਡੀ ਕਿੱਧਰ ਗਈ ਆਪਣੀ ਯਾਰ?
ਦੂਜੀ ਗੱਡੀ ਉਹ ਰਹਿ ਗਈ ਮਗਰ ਟਰੱਕ ਕੋਲ।
ਮਿੱਤਰੋ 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 ਮਿੱਤਰੋ
ਟਰੱਕ ਦੇ ਮਗਰ।
ਨਹੀਂ, ਟਰੱਕ ਤੇ ਕੋਲ ਆ।
ਮਿੱਤਰੋ ਮਿੱਤਰੋ
ਤੇ ਤੇਲ ਪਾਉਣਾ।
ਐਸ
ਸ਼ੋਬਰ ਆਰੀ ਤਾਂ ਹੋਇਆ ਕਹਿੰਦੇ ਅੱਜ।
ਅੱਜ ਨਹੀਂ ਛੱਡਦੇ, ਅੱਜ ਤਾਂ ਪਾਰਟੀ ਪੂਰਟੀ ਲਿਆਵਾਂਗੇ।
ਚੱਲੋ ਵੀ ਮਿੱਤਰੋ, ਮਾਹੌਲ ਸ਼ਾਲ ਪੈਟਰੋਲ ਕਿੱਥੇ ਰਹਿਣਾ?
ਪਤਾ ਨਹੀਂ
ਕਿਤੇ ਨਾ ਭਾਈ।
ਇੱਕ ਵਾਰੀ ਦੱਸ ਜਾ।
ਗਲਤ ਹੋ ਗਿਆ।
ਮਾਹੌਲ ਸ਼ਾਲ ਓਕੇ ਹੋਇਆ ਪੈਣਾ ਜਮਾ। ਚੱਲੋ ਯਾਰ, ਛੇਤੀ ਦੇਖੀ ਜਾ ਕੇ ਮਾਹੌਲ ਸ਼ਾਲ ਓਕੇ। ਟਾਈਮ ਹੀ ਬੜਾ ਲੱਗ ਗਿਆ ਆਪਾਂ ਨੂੰ। ਸਾਡੇ ਲੈ ਕਿੰਨੇ ਕੁ ਦੂਰ ਰਹਿ ਗਏ ਆਪਾਂ? ਹੈ ਬੁੱਗੀ ਓਏ, ਕਿੰਨੇ ਕੁ ਦੂਰ ਰਹਿ ਗਏ ਆਪਾਂ?
ਦੂਰ ਬਸ ਬਾਬੇ ਪਹੁੰਚਣ ਵਾਲੀ ਆ, ਥੋੜੀ ਬਾਤ ਰਹਿ ਗਈ।
ਲੱਗ ਗਏ ਆ, ਲੱਗ ਗਏ ਆ। ਉਹ ਆਉਂਦੀ ਗੱਡੀ ਦਾ
ਜਾਂ ਤੈਨੂੰ
ਤੀਆ ਵਾਣਾ ਲੱਗੇ
ਵਿੱਚ ਨਾਲ
ਕਦਮ ਤੈਥੋਂ ਅੱਗੇ, ਤੇਰੀ ਆਈ ਮੈਂ ਮਰ ਜਾ, ਤੈਨੂੰ ਤੱਤੀ ਹਵਾ ਨਾ ਲੱਗੇ।
ਗੋਲੀ ਮਾਰ ਗਈ ਜੇ ਕਦੇ
ਕੀਤੀ ਹੇਰਾ ਫੇਰੀ ਛੱਡਿਆ ਨੀ ਜਾਣਾ ਵੇ, ਆਦਤ ਪੈ ਗਈ ਤੇਰੀ, ਛੱਡਿਆ ਨੀ ਜਾਣਾ। ਚਲੋ ਮਿੱਤਰੋ, ਹੁਣ ਮਾਹੌਲ ਦਾ ਸੈੱਟ ਆ ਜਮਾ, ਆਪਾਂ ਵੀ ਜਮਾ ਓਕੇ ਹੋਏ ਪਏ ਆ। ਹੁਣ ਬਾਅਦ ਦਵਾ ਦਵਾ ਆ ਜੇ ਆਪਣਾ ਵਿਆਹ ਵਾਲਾ ਘਰ ਤੇ ਆਪਾਂ ਫਿਰ ਦੇਖੀਏ ਕੀ ਮਾਹੌਲ ਸ਼ਾਲ ਉੱਥੋਂ ਦਾ ਵੀ। ਅੱਕ ਗਏ ਯਾਰ ਗੱਡੀ 'ਚ ਬੈਠੇ ਬੈਠੇ ਮੁੰਡਿਓ। ਆ ਭੋਲਾ ਦਾ ਵਾਸੀਆਂ ਲਈ ਜਾਂਦਾ ਵੀ ਨਹੀਂ। ਦੇਖੋ ਵੀ ਮਿੱਤਰੋ, ਮਾਹੌਲ ਹੋ ਗਿਆ ਸੈੱਟ, ਹੁਣ ਆਪਾਂ ਪਹੁੰਚ ਗਏ ਤੇ ਡੀਜੇ ਆਪਣੇ ਆਏ ਹੋਏ ਆ ਪਹਿਲਾਂ ਹੀ।
ਆਹ ਕਰੰਟ
ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ ਵਿਊ।
ਨਹੀਂ, ਆਉਣ ਸਾਰ ਨੀ ਨੱਚਣਾ ਸੀ।
ਲਓ ਜੀ, ਆਪਾਂ ਪਹੁੰਚ ਗਏ।
ਭਾਬੀ ਨਾਲ ਮਿਲਦਾ ਆਪਣੇ।
ਦੇਖ ਮੇਰੀ ਭਾਬੀ ਕਿੰਨੀ ਘੈਂਟ ਲੱਗਦੀ ਆ।
ਪੜ ਲਾੜਾ ਕਿੰਨਾ ਫੱਫੇ ਗਾਵੇ ਤੇਰੇ ਬੰਨਿਆਂ ਤੋਂ, ਪੜ ਲਾੜਾ ਕਿੰਨਾ ਫੱਫੇ ਗਾਵੇ ਤੇਰੇ ਬੰਨਿਆਂ ਤੋਂ, ਵੇ ਬਾਲਾ ਹੀ ਸੋਹਣਾ, ਵੇ ਬਾਲਾ ਤੇਰੇ ਬੰਨਿਆਂ ਤੋਂ, ਵੇ ਬਾਲਾ ਹੀ ਸੋਹਣਾ ਲੱਗੇਗਾ ਤੂੰ ਤੇਰੇ ਬੰਨਿਆਂ ਤੋਂ।
ਚੋਬਰ ਟੋਟ ਟੋਟ ਪੈਂਦੇ ਦੇਖੋ, ਚੋਬਰ ਟੋਟ ਟੋਟ ਪਈ ਵਿਹੜੇ ਵਾਲੇ ਆ ਗਏ ਦੇਖੋ ਚੋਬਰ। ਹਟ ਹਟ ਹਟ।
ਆਪਣਾ ਰੈਸਟੋਰੈਂਟ ਬੁੱਕ ਕੀਤਾ ਹੋਇਆ।
ਕਿਹੜਾ ਰੈਸਟੋਰੈਂਟ ਬੁੱਕ ਕੀਤਾ ਗਾ?
ਹਾਂ, ਇਹ ਆ ਸਰਵਾਲਾ ਗਾ, ਸਰਵਾਲਾ, ਇਹ ਸਰਵਾਲਾ। ਬਸ ਆਈ ਬਾਈ ਆ ਸਰਵਾਲਾ ਵੇਖ ਬਾਈ, ਯਕੀਨ ਨਹੀਂ ਤਾਂ ਦੇਖੋ ਸਰਵਾਲਾ ਵੀਰੇ, ਕਿਸ਼ਤਾਂ ਤੇ ਲਿਆਂਦਾ ਵੀਰੇ।
ਉਹ ਦਿਖਾ ਲਿਆ ਤਾਂ ਦਿਖਾਓ ਯਾਰ, ਤਾਂ ਦਿਖਾ ਤਾਂ ਦਿਖਾ। ਆਹ ਦੇਖੋ ਸਰਵਾਈ ਸਰਵਾਲਾ ਬਾਈ, ਇਹੀ ਸਰਵਾਲਾ ਲਾ ਕੇ ਸਾਨੂੰ ਕੋਈ ਸਰਵਾਲਾ।
ਬਹੁਤ ਗਰੀਬ ਬੰਦਾ ਜੀ ਇਹ।
ਹਾਂਜੀ ਆਪਾਂ ਆ ਗਏ, ਤੁਹਾਨੂੰ ਪਤਾ ਹੀ ਆ, ਤੇ ਉਧਰ ਧੁੱਪ ਵਾਲੀ ਸੀ, ਹੁਣ ਆਪਾਂ ਇੱਥੇ ਬੈਠੇ ਆ।
ਹਾਂ, ਇਹ ਇਹ ਖੂਹ ਖੂਹ ਹੈ, ਖੂਹ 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 ਖੂਹ।
ਚੋਬਰ ਦਾ ਬੈਠੇ ਆ। ਹਾਂਜੀ ਚੋਬਰ ਆ ਬੈਠੇ। ਖੂ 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 ਕਿੱਥੇ ਆ ਪੁਰਾਣਾ ਖੂ?
ਤੌੜਾ ਚੱਕ ਕੇ ਸੋਨੂੰ ਪਾਣੀ ਭਰ ਕੇ ਫਿਰ ਲਹਿੰਗਾ ਤਾਂ ਪਾਇਆ ਹੀ ਨਹੀਂ।
ਭੋਲੇ ਭੋਲੇ ਭੋਲੇ,
ਹਾਂਜੀ, ਕੀ ਹਾਲ ਚਾਲ ਹੈ ਦੋਸਤ?
ਠੀਕ ਠਾਕ ਜੋ?
ਮੈਂ ਸੁਣ ਕੇ ਮੇਰਾ
ਆ ਜਾਓ ਫਿਰ।
ਹੂੰ ਹਾਂਜੀ ਮਿੱਤਰੋ, ਆਪਾਂ ਇੱਥੇ ਬੈਠੇ ਸੀਗੇ ਤੇ ਦੀਦੀ ਹੋਣਾ ਤਾਂ ਗਏ ਆ ਗੁਰਦੁਆਰੇ 'ਚ, ਤੇ ਸਾਨੂੰ ਦੇਖ ਕੇ ਇੱਥੇ ਨਿੱਕੇ ਨਿੱਕੇ ਜਵਾਕ ਤੇ ਇੱਕ ਦੀਦੀ ਮਿਲਣ ਆ ਗਏ ਹਨਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ। ਕਿਉਂ ਮਿਲ
ਬੱਚਾ ਪਾਲਤੇ ਹੈ।
ਬਸ ਦੇਖ ਲਓ ਸਾਡੀ ਵੀਡੀਓ 'ਚ। ਓਕੇ,
ਹੈਲੋ, ਆਏ ਕਰੋ ਐਪਲ ਹੀ ਆ।
ਬਾਰਾਂ ਭਰਵਾ ਦੀਦੀ ਕਹਦੇ। ਓਕੇ। ਹਾਂਜੀ, ਹੁਣ ਆਪਾਂ ਆ ਗਏ ਸੀ ਟੈਂਟ 'ਚ ਵੀ ਗਰਮੀ ਬਹੁਤ ਸੀ ਆ, ਤੁਹਾਨੂੰ ਪਤਾ ਹੀ ਆ। ਸਾਰੇ ਦੇਖ ਲਓ ਚੋਬਰ ਕਿਵੇਂ ਬੈਠੇ ਆ। ਹਾਂ ਵੀ ਮੁੰਡਿਓ, ਠੀਕ ਠਾਕ ਜੋ? ਤੇ ਅੰਜੂ ਦੇਖ ਲਓ ਵਿਚਾਰੀ, ਹਾਏ ਹਾਏ ਵੇ ਗਰਮੀ ਬੜੀ ਆ। ਬਾਕੀ ਮਾਹੌਲ ਸੈੱਟ ਆ ਤੇ ਬਾਕੀ ਆਪਾਂ ਆਪਣਾ ਫੋਨ ਹੈਗਾ ਲੋ, ਆਪਾਂ ਥੋੜਾ ਜਿਹਾ ਕਰ ਲਈਏ ਚਾਰਜ ਤੇ ਫਿਰ ਆਪਾਂ ਮਿਲਦੇ ਆ ਅੱਗੇ, ਤੇ ਆਪਣੇ ਬਲੌਗ ਨਾਲ ਬਣੇ ਰਹੋ। ਉਹ ਪਾਰਟੀ ਸ਼ਾਲਟੀ ਚੱਲ ਪਈ ਸੀ ਤੇ ਚੋਬਰ ਪਾਈ ਜਾਂਦਾ ਰੌਲਾ, ਪਲੇਟਾਂ ਕਰਤੀਆਂ ਵਿਹਲੀਆਂ। ਚੋਬਰ ਕਹਿੰਦੇ ਅੜੀ ਤੇ ਆਇਆ ਹੋਇਆ, ਅੜੀ ਤੇ ਪਲੇਟਾਂ ਨਹੀਂ ਵਿਹਲੀਆਂ। ਇੱਧਰੋਂ ਸੱਦ ਲਿਆਂਦਾ, ਕਹਿੰਦੇ ਅੜੀ ਤੇ ਆਇਆ ਹੋਇਆ, ਕਹਿੰਦੇ ਚੋਬਰ ਕਹਿੰਦੇ।
ਕਹਿੰਦੇ ਚਾਹ ਦੇ ਫਿਰ ਹੈ।
ਇਹ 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 ਆਓ ਚੱਕ ਬਈ।
ਡੈਡੀ ਨੂੰ ਭੇਜੀ ਮੇਰੇ ਕੋਲ ਚੰਗਾ।
ਕਿਉਂ ਰੌਲਾ ਪਾ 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 ਪਾ। ਓਏ ਯਾਰ ਟਿਕੀ ਦਾ ਨਹੀਂ ਤੇਰੇ ਤੋਂ ਛੱਡ ਲੈ।
ਹੂੰ ਹਾਂਜੀ,
ਇਹ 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 ਇਹ
ਹਵਾ ਛੱਡ ਦੇ ਚੂਚੂ।
ਉਹ ਹਵਾ ਛੱਡ ਦੋ ਹਵਾ।
ਤੁਸੀਂ ਖਾ ਲਿਆ ਕੋਈ? ਆ ਫੋਨ ਫੜਾਇਓ ਮੇਰੇ। ਕੱਲ ਗੱਲ ਕਰਾਂਗੇ ਜਿਹੜੀ ਪਿਓ ਚਾਹ ਚੂ ਫਿਰ ਕਹਿ ਜਮਾ ਸਿਹਤਾਂ ਠੀਕ ਹੈ।
ਚੀੜਾ ਵਾਲਾ ਬੰਦਾ ਯਾਰ।
ਚੀੜਾ ਵਾਲਾ ਡੈਡੀ ਬੰਦਾ ਤਾਂ ਆਹ ਡੈਡੀ ਪਕੌੜੇ ਪਕੌੜੇ ਖਾਣੇ ਯਾਰ। ਮੌਲ ਸ਼ਾਲ ਓਕੇ ਕਰ ਲੈ ਜਮਾ ਡੈਡੀ।
ਆ ਡੈਡੀ ਦੇ ਕਿੰਨਾ ਉਠਾ
ਆ ਵੀ ਬੰਦਾ ਕਹਿੰਦੇ ਬੜਾ ਚੀੜਾ, ਕਹਿੰਦੇ ਆ ਬੈਠਾ ਨਾ ਜਿਹੜਾ ਬੜਾ ਚੀੜਾ ਬੰਦਾ ਕਹਿੰਦੇ ਆ।
ਚੀੜੇ ਤਾਂ
ਆ ਬੜੇ
ਲਾਜ ਰੱਖਣੀ ਪਊਗੀ।
ਆ ਤੁਹਾਡੀ ਵੀਡੀਓ ਬਣਾ ਦੂਗੀ ਕੁੜੀ।
ਲਾਜ ਨਹੀਂ ਰੱਖਣੀ ਪਈ ਰਿਸ਼ਤੇਦਾਰਾਂ
ਅਨੀ ਰਮਾਣਾ
ਲਿਆ ਰੱਖ ਲੋ ਯਾਰ।
ਕੋਈ ਨੀ, ਤੁਹਾਡਾ ਮੁੰਡਾ ਹੀ ਰੱਖ ਲਓ।
ਮੈਂ ਤਾਂ ਪਛਾਣ ਹੀ ਨਹੀਂ ਚੋਬਰ ਦੀ
ਮੁੰਡਾ ਤੁਸੀਂ ਤੁਹਾਨੂੰ ਰੱਖ ਕੇ
ਚੋਬਰ ਬਦਲ ਹੀ ਗਿਆ ਯਾਰ।
ਹਨਾ।
ਗੱਲ ਹੋਈ ਸੀ।
ਚਲੋ ਬਈ, ਚਲੋ ਬਈ ਮਿੱਤਰੋ,
ਇਹ ਮੇਰੇ ਨਾਲ ਗਿਆ ਹੋਇਆ ਸੀ।
ਸਰਵਾਲ ਸਰਵਾਲ
ਬਈ ਨਾਲ ਜਾਣਾ।
ਆ ਮੈਂ ਜਾਈ
ਉਹ ਫੜਾ ਦੇ ਫੜਾ ਦੇ ਕੋਈ।
ਸਿਆਣਾ ਬੰਦਾ ਹੈ ਹੀ ਨਹੀਂ, ਆਪਾਂ ਹੀ ਆ।
ਸਾਰੇ ਕੰਮ ਲਈ ਇੱਥੇ। ਤੂੰ ਕਿੱਧਰ ਬੈਠਾ ਓਏ?
ਖੜ ਜੋ ਓਏ, ਮੇਰੀ ਬਣਾਈ ਭੈਣ ਚੋਦਾ, ਮੇਰੀ ਬਣਾਈ।
ਕੋਲਾ
ਪੈਂਤੀ ਦੇਣੀ ਆ ਮੁੰਡਾ ਫਿਰ।
ਵੀਰੇ ਅੱਗੇ ਨਾ ਆਇਓ।
ਲਾਵਾ ਹੋ ਗਈਆਂ ਹੁਣ ਵੀ ਡਰਨ ਦੀ ਲੋੜ ਹੀ ਨਹੀਂ। ਦਿੱਤੇ ਵੇ ਆ, ਜੇ ਭੁੱਖੇ ਹੁੰਦੇ ਬੋਲਦੇ ਨਾ ਜੀ।
ਨੀ ਵਾਹ, ਉਹ ਬੱਲੇ ਤੇਰੇ ਓਏ ਸ਼ੇਰਾ।
ਕਿਰਪਾਨ ਨਾ ਕੱਟ ਦਾਂਗੇ।
ਆ ਵੇਖੋ ਸਿੱਖ ਬੰਦਾ ਖੜਿਆ, ਸਿੱਖ ਬੰਦਾ ਖੜਿਆ ਗਿਆਨੀ।
ਦੰਦੀ ਵੜਦੇ ਪੁੱਤ,
ਦੰਦਾਂ ਨਹੀਂ ਵੜਦੇ।
ਦੰਦੀ ਵੜਦੇ ਸੀ, ਆ ਜਾਂਗੇ ਅੰਦਰ ਪੰਜ ਰੁਪਏ ਲਾ ਲੈ।
ਹੂੰ, ਜਿੱਡਾ ਮੂੰਹ ਓਡਾ ਝਾੜੂ।
ਹੁਣ ਤਾਂ ਲਾ ਬੱਤੇ ਦੇ ਹੋ ਗਏ ਸਾਰੇ ਪਤਾ।
ਇਕਵੰਜਾ ਸੌ
ਮੰਗ ਲਿਆ ਬਈ।
ਬਰਫੀ ਤਾਂ ਥੋੜੀ ਜਿਹੀ ਖਵਾਈ ਆ ਜੀ।
ਬਰਫੀ ਪੰਜਾਹ ਰੁਪਏ ਦੀ ਆ।
ਇਕਵੰਜਾ ਸੌ ਜੋਗਰੀ ਮਠਿਆਈ ਖਵਾ।
ਬਰਫੀ ਦਾ ਪੀਸ ਤਾਂ ਖੁੱਲੇ ਦਿਲ ਨਾਲ ਖਵਾ।
ਨਿੱਕੂ ਦੰਦੀ ਵੜਦੇ ਇਹਦੇ।
ਐਨੂੰ ਕਰ, ਐ ਨੂੰ ਕਰ, ਸੌਰੀ ਸੌਰੀ। ਐਨਕਾਂ ਨਾ ਲਾ ਦੀ ਅੱਖ ਦੇ ਜੂ ਚੋਬਰ।
ਇਕਵੰਜਾ ਸੌ ਸਾਡੇ ਮੁੰਡਾ ਕੋਟ ਪੈਂਟ
ਇਕਵੰਜਾ ਦਾ ਪਲੇਟ ਦੀ, ਪੰਜਾਹ ਦੀ ਥਾਲੀ ਹੈ, ਪੰਜਾਹ ਦੀਆਂ ਇਹ ਚ ਬਰਫੀਆਂ ਪਲੇਟ ਹੀ ਲਿਆਓ ਪਹਿਲਾਂ। ਇਕਵੰਜਾ ਸੌ ਇਕਵੰਜਾ ਸੌ ਹੁਣ ਕਿਹੜੇ ਕਿਸ਼ਤ ਭਰਾਉਣਾ
ਹੁਣ ਤਾਂ ਰਿਸ਼ਤੇਦਾਰੀ ਆਧਾਰ ਕਰ ਲਓ। ਰਿਸ਼ਤੇਦਾਰੀ ਪੈ ਗਈ ਹੁਣ।
ਸਿੱਧੇ ਚਲੋ ਸਿੱਧੇ।
ਮਾਹੌਲ ਪੂਰਾ ਹੈਵੀ ਹੋਇਆ ਪੈਣਾ ਮਿੱਤਰੋ। ਹੋਇਆ ਪਿਆ ਪੂਰਾ ਹੈਵੀ ਮਾਹੌਲ ਹੈ। ਬੰਦੇ ਵਾਲੇ ਕੀੜੇ ਆ ਨਾ ਯਾਰ, ਹਨਾ ਓਏ? ਵਾਲੇ ਕੀੜੇ ਆ ਬੰਦੇ ਜਮਾ।
ਸਰਵਾਲਿਆ।
ਸਰਵਾਲਾ ਦਾ ਫਿਰ ਤਾਂ ਗੱਲ ਹੀ ਨਹੀਂ ਸੁਣਦਾ। ਐ ਇੱਥੇ ਰੱਖ ਚੋਬਰ, ਕਹਿੰਦੇ ਐ ਨਿਕਲ ਜਾਂਦਾ, ਕਹਿੰਦਾ ਅੱਖ ਦੇ ਜੋ ਕਹਿੰਦਾ। ਹੂੰ ਡੈਡੀ ਯਾਰ ਕਹਿੰਦੇ ਸੈੱਟ ਹੋਏ ਬੈਠੇ ਜਮਾ ਓਕੇ ਐ। ਡੈਡੀ ਕੋਟ ਕਿੱਥੇ ਮੇਰਾ? ਕੋਈ ਨਾ, ਮੇਰਾ ਹੀ ਹੈ, ਮੇਰਾ ਉਹ ਮੇਰਾ ਹੀ ਹੈ, ਮੇਰਾ ਹੀ, ਮੇਰਾ ਹੀ। ਮੈਂ ਉਧਰ ਹੀ ਬਹਿ ਜਾਣਾ, ਖੜ ਜਾਓ। ਡੈਡੀ ਤੁਸੀਂ ਇੱਧਰ, ਮੈਂ ਸੁਣਨਾ ਹੀ ਬਹਿ ਜਾਣਾ। ਉਹ ਉਧਰ ਬਹਿ ਡੈਡੀ ਉਧਰ।
ਆ ਤੁਸੀਂ ਤਾਂ ਲੜਦੇ ਸੀ ਮੈਂ ਵਾਲੇ। ਚਾਹ ਪਾਣੀ ਪਿਓ ਪੁੱਤ ਦਾ ਦਾ ਪਤਾ ਇਹਨਾਂ ਨੂੰ। ਉਰੇ ਆਈ ਬਾਈ ਹੈਪੀ, ਆਪੇ ਜਾਈ। ਹੈਪੀ ਬਾਈ ਗੱਲ ਸੁਣੀ।
ਚੱਲ ਯਾਰ ਪੀ ਲਓ ਯਾਰ, ਰਿਆਇਤ ਕਰ ਲਓ, ਰਿਆਇਤ ਕਰ ਲਓ।
ਤੇ ਉਹ ਕਿੱਧਰ ਟੱਪ ਗਿਆ ਓਏ?
ਆਇਆ ਬਸ, ਆਇਆ ਓਏ।
ਵਾਹ ਵੀ, ਕਿੰਨੇ ਮੀਟਰ ਦਾ ਪੱਤਾ?
ਰੁਮਾਲ ਛੋਟਾ ਪੈ ਗਿਆ ਓਏ।
ਰੁਮਾਲ ਹੀ ਛੋਟਾ ਪੈ ਗਿਆ।
ਆਇਓ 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 ਮੁੰਡਿਓ, ਆਇਓ ਆਇਓ ਆਇਓ।
ਚਲੋ ਹੁਣ ਮੁੰਡਿਓ।
ਹੈ ਓਕੇ, ਆਇਓ ਆਇਓ। ਕਿੱਧਰ ਗਏ ਸਾਰੇ? ਚੋਬਰ ਦਾ ਫਿਰਦੇ ਕਿੱਧਰ ਨੇ? ਚੱਕੋ ਬਈ ਚੋਬਰ ਕਹਿੰਦੇ। ਆਇਆ ਭੋਲਿਆ, ਆ ਜਾ ਆ ਜਾ ਆ ਜਾ।
ਕਿਵੇਂ ਬੋਲੇ?
ਨਹੀਂ, ਬਸ ਬਣਾ ਲੈ ਸਾਰੇ ਨੇ।
ਹਾਂਜੀ, ਸਲਾਮਾਂ ਦੇਈ ਜਾਂਦੇ ਆ। ਆਇਆ ਵੀ ਫੋਟੋ ਕਰਾਉਣੇ ਆ।
ਵੜ। ਓਕੇ, ਆਇਓ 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 ਆਇਓ। ਬਣਾ ਲਓ ਵਾਲੇ ਮੰਮੀ ਮੇਰੇ ਬਣਾ ਲਓ ਬਸ। ਓਕੇ, ਚੱਲ ਤੇ ਨਾਨੀ ਆ। ਠੀਕ ਆ ਠੀਕ ਆ। ਬਹੁਤ ਪੈਸੇ ਲਾ ਰਿਹਾ ਦੇਖੀ, ਪੈਸੇ ਬਹੁਤ ਆਣਾ ਇਹਨਾਂ ਕੋਲੇ। ਉਹ ਬ- ਉਹ ਉਹ ਬਗਰੀ ਕਰੇ ਉਹ ਬ- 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 ਕੀ ਹੈ? ਨੂਣ ਪਾ ਕੇ ਚੱਕੋ ਬਈ, ਤੇ ਰੱਖ ਤੇ ਤਾਂ ਸੰਭਾਲ ਕੇ ਬਣਾਉ ਮੈਂ। ਅੜੀ ਤੇ ਆਇਆ ਹੋਇਆ ਕਹਿੰਦੇ ਚੋਬਰ। ਖਾ ਲਓ ਖਾ ਲਓ ਤੁਸੀਂ, ਖਾਓ ਖਾ ਲਓ ਖਾ ਲਓ।
ਓਏ ਬੰਦ ਕਰੀ ਬੈਠਾ ਓਏ।
ਹੈ ਹਾਂ, ਫੋਨ ਕਰਤਾ ਮੈਂ, ਲੈ ਤਾਂ ਲਿਆਉਣੇ ਆ ਬਸ, ਫੋਨ ਕਰਤਾ।
ਨਾਲ ਲੈਣੀ ਆ।
ਓਏ।
ਉਰੇ ਆ ਓਏ ਆ ਜਾ ਯਾਰ,
ਖਾ ਲਓ, ਕੋਈ ਗੱਲ ਨਹੀਂ। ਤੁਸੀਂ ਵੀ ਰੋਟੀ ਖਾਓ। ਜਗ੍ਹਾ ਤਾਂ ਹੈ ਨਹੀਂ।
ਉਰੇ ਤਾਂ ਆਇਆ ਮੈਂ
ਖਾਣੇ ਖਾਣਾ
ਹੈਪੀ ਓਏ,
ਖਾਲੀ
ਤੂੰ ਆ ਤਾਂ ਜਾ ਯਾਰ।
ਆ ਚੋਬਰਾ।
ਬਈ ਐਡੀ ਦੀ ਬਣਦੀ ਇੱਕ ਮਿੰਟ ਦੀ ਇਹ।
ਆਪ ਗਿਆ ਕੋਲੇ ਰੋਟੀਆਂ ਚੱਕ ਕੇ ਖਾ ਲਓ, ਸਾਰਾ ਕੁਝ ਮੈਨੂੰ ਮਿਲੀ ਪਿਆ ਪਿਆ ਕੋਲੇ ਪਈਆਂ।
ਲਾ ਕਾਤੋਂ ਹਲਾਈ ਜਾਂਦੇ ਆ, ਸਾਰਾ ਕੁਝ ਸਮਝਾਉਂਗੇ।
ਦਾਲ ਤੁਹਾਨੂੰ ਇੱਧਰ ਚਾਹੀਦੀ ਨਵਾਂ ਪਾ ਕੇ ਦਾਲ ਲੈਣਾ ਮਟਰ ਪਨੀਰ।
ਬੰਦੇ ਹੀ ਹੈ ਨਹੀਂ। ਨਾ ਲੋੜ ਹੀ ਨਹੀਂ ਕੁਛ, ਲੋੜ ਹੀ ਨਹੀਂ, ਬਸ ਬਸ ਬਸ।
ਓਏ ਮੋਦੀ, ਇੱਧਰ ਨੂੰ ਕਰ ਖੜਿਆ, ਉਰੇ ਨੂੰ ਕਰ, ਬੋਲ ਵੀ ਕੁਛ।
ਚੌਲ ਲੈਣੇ ਤੂੰ?
ਬੋਲਣਾ ਕੀ ਆ?
ਵਿਹਲੇ ਜਾਂਦਾ ਜੀ, ਭੁੱਖੀ ਮਰੀ ਇੱਥੇ ਆ ਕੇ ਬੈਠੀ ਆ ਜੀ।
ਓਏ ਹੁਣ ਤਾਂ ਹਟ ਜਾ, ਬਹੁਤ ਖਾ ਲਿਆ ਹੁਣ ਤਾਂ ਬਈ, ਛੱਡ ਦਿਆ ਕਰੋ।
ਓਏ ਹਟ ਜਾ ਬਸ। ਜਾ ਭਰਾਵਾ, ਬਹੁਤ ਖਾ ਲਿਆ। ਘੁਮਾ ਘੁਮਾ ਦੇ ਕਮਾੜਾ ਹੈ ਸਾਰਾ ਗਣੀ। ਫਿਰ ਮੈਂ ਚੱਜ ਨਾਲ ਬਾਈ ਆ ਵੇਖੋ ਜੀ, ਇਕੱਠੇ ਕਰਕੇ ਲਿਆਂਦੇ ਆ ਵਿਹਲੇ ਭੁੱਖੜ ਸਾਰੇ ਭੁੱਖੇ ਸੀਗੇ, ਭੁੱਖੇ ਤਾਂ ਦੀ ਸੇਵਾ ਕਰ ਰਹੇ ਆ ਜੀ।
ਆ ਕਹਿੰਦੇ ਆ ਜਾਈ ਤੇ ਆਇਆ ਹੋਇਆ ਚੋਬਰ, ਚੋਬਰ ਕਹਿੰਦੇ ਆਈ ਤੇ ਆਇਆ ਹੋਇਆ। ਓਏ ਆ ਕਿੱਧਰੋਂ ਸੱਦ ਲਿਆ?
ਹਾਂ ਆ ਤੁਸੀਂ ਖਾ ਲਓ ਕਹਿੰਦਾ ਬਾਈ।
ਕਹਿੰਦੇ ਆ ਜਾਈ ਤੇ ਆਇਆ ਹੋਇਆ।
ਨਹੀਂ ਨਹੀਂ, ਬਸ ਵੀਰ ਆ, ਸਾਨੂੰ ਨੀ ਰੋਟੀ ਦੀ ਲੋੜ।
ਬਈ ਆ ਮੈਨੂੰ ਤਿੰਨ ਚਾਰ ਜਣੇ ਯਾਰ ਸੜਕ ਤੇ ਮਿਲੇ ਸੀਗੇ ਤੇ ਮੈਂ ਇਹਨਾਂ ਨੂੰ ਕਿਸੇ ਚੰਗੇ ਵਿਆਹ ਵਿੱਚ ਲਿਆ ਕੇ ਖਾਣਾ ਖਵਾਇਆ ਤੇ ਇਹਨਾਂ ਦੀ ਅੱਖਾਂ ਵਿੱਚੋਂ ਪਾਣੀ ਆ ਗਿਆ।
ਸੜਕ ਤੇ ਭੁੱਖੇ ਤੇ ਆਏ ਸੀ। ਮੇਰੀ ਵੀਡੀਓ ਬਣਾ ਮੇਰੀ, ਮੈਂ ਦੱਸਦਾ। ਬਹੁਤ ਹੀ ਬਹੁਤ ਹੀ ਗਰੀਬ ਬੰਦੇ ਸੀ।
ਮੈਨੂੰ ਇਹਨਾਂ ਦਾ ਪੁੰਨ ਕਰਕੇ ਬਹੁਤ ਜ਼ਿਆਦਾ ਖੁਸ਼ੀ ਮਿਲੀ।
ਆ ਆ ਕੱਪੜੇ ਹੀ ਮੈਂ ਦਿੱਤੇ ਆ, ਕੱਪੜੇ ਇਹਨਾਂ ਨੂੰ ਹੀ ਮੈਂ ਦਿੱਤੇ ਨੇ ਜੀ, ਸਾਰਿਆਂ ਨੂੰ ਹੀ ਕੱਪੜੇ ਪਾਉਣ ਦੇ ਹੀ ਮੈਂ ਗਰੀਬ ਬੰਦੇ ਜੀ।
ਆ ਅੜੇ ਆ ਆ ਬਾਈ ਕੋ ਜ਼ਿਆਦਾ ਗਰੀਬ ਸੀ, ਇਹਨਾਂ ਨੂੰ ਕੋਈ ਕੱਪੜੇ ਮੈਂ ਇਹਨਾਂ ਨੂੰ ਓਏ ਇਹਨਾਂ ਨੂੰ ਕੱਪੜੇ ਕੁੱਪੜੇ ਮੈਂ ਹੀ ਦਵਾ ਕੇ ਲਿਆਇਆ
ਪਾਟੇ ਕੱਪੜੇ ਸੀ, ਪਾਟੇ ਕੱਪੜੇ ਪਾਏ ਸੀ ਜੀ ਬਹੁਤ ਜੀ। ਹੁਣ ਦੇਖੋ ਜੀ ਕਿਵੇਂ ਖਾ ਰਹੇ ਨੇ।
ਤੇ ਆਹ ਸੁੱਕੀ ਤੇ ਦਹੀਂ ਡੁੱਲ ਗਈ।
ਇਹਨਾਂ ਦੇ ਹੱਥਾਂ ਦੀ ਸਪੀਡ ਤੋਂ ਚੈੱਕ ਕਰੋ ਜੀ, ਕਿਹੜੇ ਹਿਸਾਬ ਦੇ ਭੁੱਖ ਸੀ ਇਹਨਾਂ ਨੂੰ ਜੀ।
ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਡੰਗਰਾਂ ਵਾਂਗੂ ਰਹਿੰਦੇ ਆ ਇਹ।
ਵਿਹੜੇ ਵਾਲੇ ਇਹ।
ਵਿਹੜੇ ਵਾਲੇ ਇੱਕਦਮ ਇਕੱਠੇ ਹੋਏ
ਆ ਵੇਖੋ ਜੀ, ਸੋਨੂ ਦੇਖੀ ਬਾਈ ਇੱਧਰ ਮਾੜਾ ਸਮਾਈਲ ਇਹ ਦੇਖ। ਇਹਨਾਂ ਨੂੰ ਐ ਪਤਾ ਜੀ, ਸਾਰਾ ਪਤਾ ਜੀ ਇਹਨਾਂ ਨੂੰ, ਅਨਪੜ੍ਹ ਨੇ ਫਿਰ।
ਪੀਤਾ
ਚੋਬਰ ਦਾ ਕਹਿੰਦਾ ਮੈਂ ਅੜੀ ਤਾਂ ਐ ਹੋਇਆ, ਕਹਿੰਦਾ ਦੁਬਾਰੇ ਬੈਠ।
ਆਈ ਆ ਬਈ, ਇਹ ਤਾਂ ਦੂਰੀ ਰੀ ਆਟਾ ਕਣਾ ਆਂਦੇ ਆਈ ਤੇ
ਕੁਰਸੀ ਨਾਲ ਜੋੜ ਕੇ ਮਾਹੌਲ ਚਾਲ ਓਕੇ ਆ।
ਮਾਹੌਲ ਪੂਰਾ ਬੇਬੀ
ਭਾਬੀ ਤੇਰੀ ਵਾਰ ਬਹਿ ਗਈ ਆ ਕੇ।
ਆ ਆਉਂਦਾ ਦੇਖ ਚੋਬਰ।
ਐ ਐ।